ਪਿੰਡ ਮੋਹਰਾਂ ਦੇ ਸੁਸਾਇਟੀ ਦੇ ਵਿੱਚ ਕਿਸਾਨਾਂ ਅਤੇ ਮਜ਼ਦੂਰਾਂ ਨਾਲ ਹੋਈ ਠੱਗੀ ਦਾ ਸ਼ਿਕਾਰ ਹੋਏ ਕਿਸਾਨ ਅਤੇ ਮਜ਼ਦੂਰ ਇਕੱਠੇ ਹੋਏ। ਕਿਸਾਨਾਂ ਵੱਲੋਂ ਸੰਘਰਸ਼ ਤੇਜ਼ ਕਰਨ ਦੀ ਦਿੱਤੀ ਗਈ ਚੇਤਾਵਨੀ। ਇਹ ਮੀਟਿੰਗ ਹਰਦੇਵ ਸਿੰਘ ਸਰਪੰਚ ਮੋਹਰਾਂ ਦੀ ਪ੍ਰਧਾਨਗੀ ਹੇਠ ਹੋਈ ਅਤੇ ਸਾਥੀ ਕਰਨ ਰਾਣਾ ਦੇ ਸਾਥੀਆਂ ਸਮੇਤ ਸ਼ਮੂਲੀਅਤ ਕੀਤੀ ਅਤੇ ਚੇਤਾਵਨੀ ਦਿੱਤੀ ਕਿ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ।
ਇੱਕੋ ਹੀ ਬਸ ਇੱਥੇ ਬਹਿ ਕੇ ਜਿਹੜੀ ਗੱਲ ਕਰਨੀ ਕਰ ਲਓ। ਕਿਸੇ ਨੇ ਆਣਾ ਉਹ ਵੀ ਦੱਸ ਦੇਵੇ, ਕਿਸੇ ਨੇ ਨਹੀਂ ਆਣਾ ਉਹ ਵੀ ਇੱਥੇ ਹੀ ਦੱਸ ਦੇਵੇ। ਜੇ ਸੱਦੀਏ ਵੀ ਬਲਾਚੌਰ ਆਣਾ, ਆਪਾਂ ਦੇਖੀ ਜਾਵੇ ਮੈਂ ਪਾਣੀ ਲਾ ਲਵਾਂ ਇਹ ਬਾਕੀ ਜਾ ਆਣ, ਫਿਰ ਮੈਂ ਸਮਝਦਾ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੈ। ਆਪਾਂ ਨੂੰ ਆਪਣੀ ਏਕਤਾ ਜਿਹੜੀ ਹੈ ਉਹ ਹਰ ਹਾਲਤ 'ਚ ਕਿਸਾਨੀ ਦੀ ਏਕਤਾ, ਮਜ਼ਦੂਰਾਂ ਨਾਲ ਏਕਤਾ ਉਹ ਬਣਾਉਣੀ ਪਏਗੀ, ਨਹੀਂ ਤਾਂ ਸਾਡਾ ਹੱਲ ਜਿਹੜਾ ਹੈ ਹੋਰ ਆਪਾਂ ਥੱਲੇ ਜਿਹੜਾ ਥੱਲੇ ਵਾਲੇ ਪਾਸੇ ਨੂੰ, ਨਿਘਾਰ ਵਾਲੇ ਪਾਸੇ ਨੂੰ ਚਲੇ ਜਾਵਾਂਗੇ। ਜਿਹੜੇ ਜਿਹੜੇ ਲੋਕਾਂ ਨੇ ਕਿਸਾਨ ਅੰਦੋਲਨ 'ਚ ਜਿਹੜਾ ਉਹ ਸਵਾ ਸਾਲ ਚੱਲਿਆ ਉਹਦੇ 'ਚ ਹਿੱਸਾ ਪਾਇਆ, ਉਹਨਾਂ ਉਹ ਕਾਫੀ ਤਜਰਬਾ ਲੈ ਕੇ ਆਏ ਉੱਥੋਂ, ਦਿੱਲੀ ਤੋਂ, ਹੋਰ ਟੋਲ ਪਲਾਜ਼ਿਆਂ ਤੋਂ ਕਾਫੀ ਗੱਲਾਂ ਸਿੱਖ ਕੇ ਆਏ ਆ। ਉਹ ਸਿੱਖਣ ਦਾ ਕਾਰਨ ਸੀਗਾ ਵੀ ਸਾਡੇ ਲੋਕਾਂ 'ਚ ਹੁਣ ਜਾਗਰਤੀ ਹੋ ਜਾਂਦੀ ਹੈ, ਚਾਹੇ ਥੋੜੀ ਲੇਟ ਹੋ ਜਾਵੇ, ਪਰ ਆਪਾਂ ਇਕੱਠੇ ਹੋ ਜਾਂਦੇ ਹਾਂ ਵੀ ਠੀਕ ਹੈ ਵੀ। ਉਹ ਇਹ ਇੱਕ ਪ੍ਰਾਪਤੀ ਹੈ ਉਸੇ ਕਿਸਾਨ ਅੰਦੋਲਨ ਦੀ। ਉਸੇ ਕਿਸਾਨ ਅੰਦੋਲਨ ਨੇ ਸ਼ਨਾਖਤ ਕੀਤੀ ਵੀ ਸਾਨੂੰ ਜਿਹੜਾ ਹੈ ਇਹ ਮਾਰਨੇ ਵਾਲੇ ਲੋਕ ਜਿਹੜੇ ਹੈ ਉਹ ਕਾਰਪੋਰੇਟ, ਬਹੁਤ ਵੱਡੇ ਪੂੰਜੀਪਤੀ ਜਿਹੜੇ, ਧਨਵਾਨ ਲੋਕ ਜਿਹੜੇ ਹੈ, ਬਹੁਤ ਵੱਡੇ ਸਰਮਾਏ ਦੇ ਮਾਲਕ ਜਿਹੜੇ ਹੈ, ਅਸਲ 'ਚ ਸਾਨੂੰ ਮਾਰਨ ਵਾਲੇ ਉਹ। ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ। ਬਕਾਇਦਾ ਨਿਸ਼ਾਨਦੇਹੀ ਕਰਕੇ ਸਾਂਝੇ ਮੋਰਚੇ ਨੇ ਇਹ ਦੱਸਿਆ ਵੀ ਅਸੀਂ ਰਾਤ ਦਿਨ ਮਿਹਨਤ ਕਰਦੇ ਹਾਂ ਤੇ ਸਾਡੇ ਅੱਲੇ ਪੱਲੇ ਕੱਖ ਨਹੀਂ ਪੈ ਰਿਹਾ। ਇਹਦੀ ਬਕਾਇਦਾ ਨਿਸ਼ਾਨਦੇਹੀ ਕੀਤੀ ਤੇ।